ਜੀ ਸਰ, ਕੀ ਨਾਮ ਆਪਣਾ?
ਮੇਰਾ ਨਾਮ ਬਲਜੀਤ ਸਿੰਘ ਸੰਧੂ, ਯੂਥ ਅਕਾਲੀ ਦਲ ਕੋਮੀ ਜਰਨਲ ਸਕੱਤਰ, ਹਲਕਾ ਦੀਨਾਨਗਰ। ਮੇਰੇ ਵੱਲੋਂ ਦੇਸ਼ ਵਾਸੀਆਂ ਨੂੰ, ਪੰਜਾਬ ਵਿੱਚ ਰਹਿੰਦੇ ਮੇਰੇ ਵੀਰ ਭੈਣ ਤੇ ਭਰਾਵਾਂ ਨੂੰ ਦੁਸਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਮਿਹਰ ਕਰੇ, ਤੁਹਾਡੇ ਸਾਰਿਆਂ ਤੇ ਦੁਸਹਿਰੇ ਦਾ ਤਿਉਹਾਰ ਖੁਸ਼ੀਆਂ ਭਰਿਆ ਆਵੇ ਤੇ ਮੈਂ ਇਹੋ ਹੀ ਪਰਮਾਤਮਾ ਅਗਾੜੀ ਅਰਦਾਸ ਕਰਦਾ ਤੇ ਦੁਬਾਰਾ ਤੋਂ ਫੇਰ ਦੁਸਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਰ, ਪਾਰਟੀ ਨੇ ਤੁਹਾਨੂੰ ਬਹੁਤ ਵੱਡਾ ਰੈਂਕ ਦਿੱਤਾ ਹੈ, ਕੀ ਕਹਿਣਾ ਚਾਹੋਗੇ ਇਸ ਆਪਣੀ ਪਾਰਟੀ ਬਾਰੇ?
ਵੇਖੋ ਵੀਰ ਜੀ, ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਜੋ ਸਾਡੇ ਦੀਨਾਨਗਰ ਹਲਕੇ ਵਿੱਚ ਹੜ੍ਹ ਆਇਆ ਸੀ ਤੇ ਜੋ ਕੰਮ ਆਮ ਆਦਮੀ ਪਾਰਟੀ ਦਾ ਸੀ, ਸੈਂਟਰ ਦਾ ਕੰਮ ਸੀ, ਤੇ ਸਾਡੀ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਜਿਨ੍ਹਾਂ ਨੇ ਔਖੇ ਟਾਈਮ ਵਿੱਚ ਸਾਡੇ ਦੀਨਾਨਗਰ ਹਲਕੇ ਦੇ ਵਿੱਚ ਬਾਂਹ ਫੜੀ, ਜਿਵੇਂ ਕਿ ਉਹਨਾਂ ਨੇ ਚਾਰੇ ਨਾਲ ਚਾਰਾ ਦਿੱਤਾ, ਰਾਸ਼ਨ ਨਾਲ ਰਾਸ਼ਨ ਤੇ ਤਰਪਾਲਾਂ, ਮਤਲਬ ਉਹਨਾਂ ਨੇ ਸਾਡੇ ਸਿਰ ਤੇ ਬਹੁਤ ਵਧੀਆ ਹੱਥ ਰੱਖਿਆ। ਤੇ ਮੈਂ ਇਹੋ ਹੀ ਆਸ ਕਰਦਾ ਸੀ, ਜੋ ਸੱਤਾ ਤੇ ਰਹਿਣ ਦੇ ਬਾਵਜੂਦ ਜਿਨ੍ਹਾਂ ਨੇ ਕੰਮ ਨਹੀਂ ਕੀਤਾ, ਉਹ ਸਾਡੀ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਰਕੇ ਦੱਸਤਾ ਜੋ ਔਖੇ ਟਾਈਮ ਲੋਕਾਂ ਦੀ ਬਾਂਹ ਫੜੀ।
ਆਉਣ ਵਾਲੇ ਦਿਨਾਂ ਵਿੱਚ ਤੁਹਾਡੀ ਪਾਰਟੀ ਵੱਲੋਂ ਕਿਹੜੇ-ਕਿਹੜੇ ਕੰਮ ਕੀਤੇ ਜਾ ਰਹੇ ਆ?
ਸਾਡੀ ਪਾਰਟੀ ਵੱਲੋਂ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਜਿੱਦਾਂ ਵੀ ਸੰਦੇਸ਼ ਆਊਗਾ, ਜਿਵੇਂ ਉਹਨਾਂ ਨੇ ਦਿੱਤਾ ਵਾ ਵੀ ਜਿੱਥੇ ਪੈਲੀ ਵਿੱਚ ਰੇਤਾ ਪਈ ਹੈ ਕਿਸਾਨਾਂ ਦੇ, ਉਹ ਆਪਾਂ ਆਪਣੇ ਟਰੈਕਟਰ ਡਾਹ ਕੇ, ਆਪਣਾ ਡੀਜ਼ਲ ਫੂਕ ਕੇ ਉਹਨਾਂ ਨੂੰ ਕੱਢ ਕੇ ਕਿਸਾਨਾਂ ਦੀ ਪੈਲੀ ਜਿਹੜੀ ਆ, ਮਤਲਬ ਫਸਲ ਬੀਜਣ ਯੋਗ ਬਣਾ ਕੇ ਦੇਵਾਂਗੇ। ਜਿਨ੍ਹਾਂ ਨੂੰ ਮਤਲਬ ਤਰਪਾਲਾਂ ਦੀ ਲੋੜ ਆ, ਜਿਵੇਂ ਅਮ, ਮੱਸਰ ਵਾ, ਉੱਥੇ ਸਪਰੇਆਂ ਮਾਰਾਂਗੇ, ਚਾਰੇ ਦੀ ਲੋੜ ਆ, ਉੱਥੇ ਚਾਰਾ ਪਹੁੰਚਾਵਾਂਗੇ। ਜੇ ਲੋਕਾਂ ਦੇ ਘਰ ਢੱਠੇ ਆ, ਉਹਦੇ ਵਾਸਤੇ ਵੀ ਸਹਿਯੋਗਦਾਨ ਕਰਾਂਗੇ। ਇਹ ਜਿੱਦਾਂ ਜਿੱਦਾਂ ਵੀ ਸਾਡੀ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਯੂਥ ਨੂੰ ਆਰਡਰ ਆਊਗਾ, ਉੱਦਾਂ ਹੀ ਆਪਾਂ ਕਰੀ ਜਾਵਾਂਗੇ।
ਸਰ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਕਿੱਦਾਂ ਦੇਖਦੇ ਹੋ?
ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਮੇਰਾ ਦਾਅਵਾ ਵਾ ਜੀ, ਸਾਡੀ ਸਰਕਾਰ ਜ਼ਰੂਰ ਬਣਨੀ ਆ ਤੇ ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਮੁੱਖ ਮੰਤਰੀ ਬਣਨੇ ਆ। ਮੇਰਾ ਦਾਅਵਾ ਵਾ, ਮੈਂ ਦਾਅਵੇ ਨਾਲ ਕਹਿੰਦਾ ਵਾ।
ਅ, ਸਰ, ਇਲਾਕਾ ਨਿਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਆਪਣੇ ਮਾਧਿਅਮ ਰਾਹੀਂ?
ਮੇਰਾ ਇਲਾਕਾ ਨਿਵਾਸੀਆਂ ਨੂੰ ਇਹ ਸੰਦੇਸ਼ ਆ ਵੀ ਜਿਵੇਂ ਹੜ੍ਹ ਆਇਆ ਸੀ, ਲੋਕਾਂ ਦੇ ਘਰ ਢੱਠੇ, ਡੰਗਰਾਂ ਦਾ ਨੁਕਸਾਨ ਹੋਇਆ, ਤੇ ਔਖੀ ਟਾਈਮ ਆਪਣੇ ਪੰਜਾਬ ਦੀ ਬਾਂਹ ਫੜਨੀ ਚਾਹੀਦੀ ਆ, ਮੋਢੇ ਨਾਲ ਮੋਢਾ ਜੋੜਨਾ ਚਾਹੀਦਾ ਤਾਂ ਕਿ ਸਾਨੂੰ ਬਾਹਰਲੀ ਕੰਟਰੀਆਂ ਤੋਂ ਕਿਸੇ ਦੀ ਲੋੜ ਨਾ ਪਵੇ। ਇਹੋ ਹੀ ਮੇਰਾ ਸੰਦੇਸ਼ ਆ ਜੀ ਸਾਰਿਆਂ ਨੂੰ।